ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆ ਜੀ ਆਪਣੇ ਘਰੇ ਖੜਾ ਸਹੰਜਣੇ ਦਾ ਦਰਖਤ। ਆ ਜੀ ਇਹਦੀਆਂ ਫਲੀਆਂ ਲੱਗ ਰਹੀਆਂ ਨੇ। ਇਹਦੀ ਆਪਾਂ ਸਬਜ਼ੀ ਬਣਾਉਂਦੇ ਹੁੰਦੇ। ਹਾਲੇ ਤਾਂ ਬਰੀਕ ਬਰੀਕ ਨੇ ਜੀ, ਇਹਦੇ ਫੁੱਲ ਨੇ, ਪੱਤੇ ਨੇ। ਆਪਾਂ ਬਣਾ ਰਹੇ ਹਾਂ ਸਬਜ਼ੀ। ਲਾਲ ਭਾਜੀ ਪਾਵਾਂਗੇ ਵਿੱਚ, ਸਹੰਜਣੇ ਦੇ ਪੱਤੇ ਪਾਵਾਂਗੇ। ਹਾਂਜੀ, ਆਪਾਂ ਤੋੜ ਰਹੇ ਹਾਂ ਜੀ ਸਹੰਜਣੇ ਦੇ ਪੱਤੇ। ਆਪਾਂ ਜੀ ਜਿਹਦੇ ਫੁੱਲਾਂ ਦੀ ਕੱਲਿਆਂ ਦੀ ਬਣਾਉਣੀ ਹੋਵੇ ਭੁਰਜੀ, ਉਹ ਵੀ ਵਧੀਆ ਬਣ ਜਾਂਦੀ ਹੈ।
ਤੇ ਆਹ ਕੱਚੇ ਕੱਚੇ ਵੀ ਲੈ ਸਕਦੇ ਆ, ਜਿਵੇਂ ਇਹੋ ਜਿਹੇ ਹੋਣ ਆ ਦੇ।
ਠੀਕ ਆ, ਨਰਮ ਨਰਮ ਜੇ ਮੂਹਰੇ ਜਿਹੜਾ ਨਾ ਕੁੰਬੜਾਂ ਜਿਹੀਆਂ ਫੁੱਟਦੀਆਂ ਨੇ। ਫਲੀਆਂ ਇਹਦੀਆਂ ਪਤਲੀਆਂ ਪਤਲੀਆਂ ਨੇ। ਆਹ ਵਧੀਆ ਹੋ ਗਈ, ਆਹ ਦੇਖ।
ਹਜੇ ਲੱਗਣਗੇ ਬਾਥੂ ਖੜਾ ਦੇ।
ਹਾਂਜੀ, ਆਹ ਆਪਣੇ ਖੜੀ ਹੈ ਜੀ ਲਾਲ ਭਾਜੀ। ਇਹ ਵੀ ਜੀ ਆਪਾਂ ਸਬਜ਼ੀ ਦੇ ਵਿੱਚ ਪਾਵਾਂਗੇ। ਇਹ ਵੀ ਤੋੜ ਲੈਂਦੇ ਆ ਜੀ। ਇੱਧਰ ਖੜੇ ਨੇ ਜੀ ਆਪਣੇ ਬਤਾਊਆਂ ਦੇ ਬੂਟੇ, ਬਹੁਤ ਬਤਾਊਂ ਲੱਗੇ ਦੇ ਨੇ। ਆ ਵੀ ਜੀ ਆਪਣੀ ਲਾਲ ਭਾਜੀ ਖੜੀ ਹੈ।
ਬਾਥੂ ਦੇ ਦਿਖਾ ਦੇ ਵਿੱਚ ਥੋੜਾ ਜਿਹਾ।
ਇੱਧਰ ਆਪਾਂ ਥੋੜਾ ਜਿਹਾ ਜੀ ਬਾਥੂ ਵੀ ਪਾਵਾਂਗੇ। ਬਾਥੂ ਤਾਂ ਬਹੁਤ ਖੜਾ। ਆਹ ਖੜੇ ਜੀ ਆਪਣੇ ਦੇਗੀ ਮਿਰਚਾਂ ਦਾ ਬੂਟਾ। ਹਰੀਆਂ ਨੇ ਜੀ, ਫਿਰ ਜਿਵੇਂ ਜਿਵੇਂ ਲਾਲ ਹੋਈ ਜਾਂਦੀਆਂ ਨੇ ਆਪਾਂ ਤੋੜੀ ਜਾਂਦੇ ਹੁੰਦੇ। ਆਹ ਹੈਗੀ ਜੀ ਆਪਣੀ ਕਰੇਲਿਆਂ ਦੀ ਵੇਲ। ਘਰ ਦੀ ਸਬਜ਼ੀ ਤਾਂ ਜੀ ਬਾਹਲੀ ਓ ਮੌਜ ਰਹਿੰਦੀ ਆ। ਹਾਂਜੀ, ਆ ਵੀ ਆਪਣੇ ਜੀ ਬਾਥੂ ਖੜਾ ਗਰਮੀ ਵਾਲਾ। ਟਮਾਟਰਾਂ ਦਾ ਬੂਟਾ ਦੇਖੋ, ਇਹਦੇ ਕਿ ਟਮਾਟਰ ਬਹੁਤ ਲੱਗਦੇ। ਜਿਵੇਂ ਜਿਵੇਂ ਲਾਲ ਹੋਈ ਜਾਂਦੇ ਨੇ ਆਪਾਂ ਤੋੜੀ ਜਾਂਦੇ ਹਾਂ। ਆਪਣਾ ਹੈਗਾ ਜੀ ਹਰਾ ਲਸਣ। ਹਾਂਜੀ, ਆਪਣੇ ਸਹੰਜਣੇ ਦੇ ਪੱਤੇ ਤੋੜ ਲਏ, ਵਿੱਚੇ ਫੁੱਲ ਤੋੜ ਲਏ ਜੀ। ਲਾਲ ਭਾਜੀ ਸਾਰੀ ਜੀ ਤੋੜ ਕੇ ਸਮਾਰ ਕੇ ਚੰਗੀ ਤਰ੍ਹਾਂ ਕੱਟ ਲਈ। ਬਹੁਤ ਵਧੀਆ ਸਬਜ਼ੀ ਬਣਦੀ ਜੀ, ਤੁਸੀਂ ਵੀ ਜ਼ਰੂਰ ਬਣਾਇਓ, ਜ਼ਰੂਰ ਟਰਾਈ ਕਰਿਓ। ਜਿੰਨਾ ਜਿਨ੍ਹਾਂ ਦੇ ਘਰੇ ਹੈਗਾ ਜੀ ਬੂਟਾ ਸਹੰਜਣੇ ਦਾ ਜਾਂ ਕਿਸੇ ਦੇ ਆਸ ਗੁਆਂਢ ਵਿੱਚ ਖੜਾ। ਆਪਾਂ ਨੇ ਜੀ ਆਲੂ ਬੋਇਲ ਕਰਕੇ ਰੱਖੇ ਨੇ, ਇੱਧਰ ਪਿਆਜ਼ ਕੱਟੇ ਨੇ। ਆਪਾਂ ਨੇ ਜੀ ਕੌਲੀ ਦੇ ਵਿੱਚ ਪਾ ਲਿਆ ਨਮਕ, ਹਲਦੀ। ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਲਾਲ ਮਿਰਚ। ਹਾਂਜੀ, ਆਪਾਂ ਕੜਾਹੀ ਦੇ ਵਿੱਚ ਪਾ ਰਹੇ ਹਾਂ ਜੀ ਸਰ੍ਹੋਂ ਦਾ ਤੇਲ। ਹਾਂਜੀ, ਇੱਧਰ ਆਪਾਂ ਨੇ ਕੱਟੇ ਨੇ ਹਰਾ ਟਮਾਟਰ ਕੱਟ ਲਿਆ ਤੇ ਨਾਲੇ ਆਪਣੇ ਕੱਟ ਲਏ ਲਾਲ ਟਮਾਟਰ। ਗੈਸ ਔਨ ਕਰਤਾ ਜੀ, ਤੇਲ ਨੂੰ ਆਪਾਂ ਕਰਾਂਗੇ ਗਰਮ।
ਆਪਾਂ ਪਾ ਰਹੇ ਹਾਂ ਜੀ ਜੀਰਾ ਤੇ ਜਮੈਣ। ਤੇਲ ਆਪਣਾ ਗਰਮ ਹੋ ਚੁੱਕਿਆ, ਨਾਲ ਹੀ ਆਪਾਂ ਪਾ ਦਾਂਗੇ ਜੀ ਜਮੈਣ, ਨਾਲੇ ਆਪਾਂ ਪਾ ਦਾਂਗੇ ਜੀ ਕੱਟੇ ਹੋਏ ਪਿਆਜ਼। ਹਾਂਜੀ, ਪਿਆਜ਼ਾਂ ਨੂੰ ਆਪਾਂ ਬਰਾਊਨ ਜਿਹਾ ਕਲਰ ਹੋਣ ਤੱਕ ਭੁੰਨ ਲਾਂਗੇ। ਹਾਂਜੀ, ਆਪਾਂ ਲਗਾਤਾਰ ਚਲਾਈ ਜਾਵਾਂਗੇ। ਆਪਾਂ ਜੀ ਵਿੱਚੇ ਪਾ ਦਾਂਗੇ ਟਮਾਟਰ ਕੱਟੇ ਹੋਏ, ਕਿਉਂਕਿ ਹਰਾ ਟਮਾਟਰ ਵੀ ਪਾਇਆ, ਲਾਲ ਵੀ ਪਾਇਆ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਵੀ ਨਾਲ ਹੀ ਪਕਾ ਲਾਂਗੇ। ਹਾਂਜੀ, ਜਿਹੜੇ ਭੈਣ ਭਰਾ ਜੀ ਆਪਣੇ ਨਾਲ ਜੁੜੇ ਹੋਏ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਆਪਣੇ ਵੀਡੀਓ ਤੋਂ ਡੇਲੀ ਕਮੈਂਟ ਕਰਦੇ ਨੇ ਜੀ, ਆਪਾਂ ਨੂੰ ਸਪੋਰਟ ਕਰਦੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਨਵੇਂ ਆਪਣੇ ਚੈਨਲ 'ਤੇ ਪਹਿਲੀ ਵਾਰੀ ਆਏ ਨੇ, ਆਪਣੀ ਵੀਡੀਓ ਨੂੰ ਫਸਟ ਟਾਈਮ ਦੇਖ ਰਹੇ ਨੇ ਜੀ, ਉਹ ਵੀ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਆਪਾਂ ਪਾ ਰਹੇ ਹਾਂ ਜੀ ਇਹਦੇ ਵਿੱਚ ਕੱਟੀ ਹੋਈ ਲਾਲ ਭਾਜੀ ਤੇ ਸਹੰਜਣੇ ਦੇ ਪੱਤੇ ਨੇ, ਵਿੱਚ ਹੀ ਸਹੰਜਣੇ ਦੇ ਜੀ ਆਪਾਂ ਨੇ ਫੁੱਲ ਪਾਏ ਨੇ। ਸਬਜ਼ੀ ਬਹੁਤ ਵਧੀਆ ਬਣਦੀ ਹੈ ਜੀ, ਤੁਸੀਂ ਵੀ ਜ਼ਰੂਰ ਬਣਾਇਓ, ਜ਼ਰੂਰ ਟਰਾਈ ਕਰਿਓ। ਸਾਰੇ ਮਸਾਲੇ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਸਾਰੇ ਮਸਾਲੇ ਦੇ ਵਿੱਚ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਪਹਿਲਾਂ ਕੜਾਹੀ ਭਰ ਗਈ। ਹਾਂਜੀ, ਹੁਣ ਆਪਾਂ ਨਾਲੇ ਪਾ ਦਾਂਗੇ ਆਲੂ। ਆਲੂ ਆਪਾਂ ਨੇ ਬੋਇਲ ਕਰਕੇ ਰੱਖੇ ਨੇ ਨਮਕ ਤੇ ਹਲਦੀ ਪਾ ਕੇ। ਨਾਲੇ ਦੀ ਆਪਾਂ ਪਾ ਦਾਂਗੇ ਹਲਦੀ, ਮਿਰਚ ਤੇ ਨਮਕ। ਸਾਰੇ ਮਸਾਲੇ ਪਾ ਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਲਗਾਤਾਰ ਜੀ ਆਪਾਂ ਇਹਨੂੰ ਚਲਾਈ ਜਾਵਾਂਗੇ, ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਚਿੜੀ ਕਿੱਥੇ ਬੈਠ ਕੇ ਬੋਲਦੀ ਹੈ। ਜੀ ਆਪਾਂ ਇਹਨੂੰ ਢੱਕ ਦਾਂਗੇ, ਢੱਕ ਕੇ ਪਕਾਵਾਂਗੇ। ਹਾਂਜੀ, ਸਬਜ਼ੀ ਆਪਣੀ ਬਣ ਰਹੀ ਹੈ ਜੀ। ਆਪਾਂ ਵਿੱਚ ਇਹਨੂੰ ਸਬਜ਼ੀ ਨੂੰ ਚੈੱਕ ਕਰਦੇ ਰਹਾਂਗੇ।
ਹਾਂਜੀ, ਆਪਾਂ ਹੋਰ ਢੱਕ ਦਾਂਗੇ। ਹਾਂਜੀ, ਸਬਜ਼ੀ ਆਪਣੀ ਜੀ ਬਣ ਕੇ ਤਿਆਰ ਆ ਜੀ। ਹਾਂਜੀ, ਆਪਣੇ ਜੀ ਸਹੰਜਣੇ ਦੇ ਪੱਤੇ, ਸਹੰਜਣੇ ਦੇ ਫੁੱਲ, ਲਾਲ ਭਾਜੀ ਤੇ ਬਾਥੂ ਦੀ ਸਬਜ਼ੀ ਬਣ ਕੇ ਤਿਆਰ ਹੈ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।